ਅੱਠ ਪਚਵੰਜਾ ਆ ਗਿਆ ਜੀ।
ਹਾਂਜੀ ਹਾਂਜੀ।
ਇਹ ਕਹਿੰਦੇ ਜ਼ੋਰ ਫੁੱਲ ਮਾਰਦਾ ਹਨਾ ਨਵਿਆਂ ਦੇ ਬਰੋਬਰ।
ਹਾਂਜੀ। ਪੂਰਾ ਵਧੀਆ।
ਡਬਲ ਕਲੱਚ ਆ ਬਈ ਇਹ?
ਡਬਲ ਕਲੱਚ ਆ ਵੀਰੇ, ਛੇ ਝਰੀ ਆ, ਪੰਪ ਬਾਹਰ ਹੈ।
ਠੀਕ ਆ ਜੀ, ਬਾਹਰ ਪੰਪ ਵਾਲਾ ਤੇ ਵੱਡੀ ਗੱਲ ਬਈ ਪੰਜਾਬ ਨੰਬਰ ਟਰੈਕਟਰ ਆ।
ਹਾਂਜੀ। ਪੰਜਾਬ ਨੰਬਰ।
ਟਾਇਰਾਂ ਦੀ ਕੰਡੀਸ਼ਨ ਜੀ ਇਹਦੀ?
ਬਾ ਪੰਜਾਹ ਰੁਪਏ ਮੰਨ ਕੇ ਚੱਲ ਪੋ ਯਾਰ।
ਠੀਕ ਹੈ। ਡਿਮਾਂਡ ਜੀ ਪਚਾਨਵੇਂ ਮਾਡਲ ਦੀ?
ਇਹਦੀ ਇੱਕ ਲੱਖ ਬਾਹਠ ਹਜ਼ਾਰ ਰੁਪਏ ਜੀ।
ਇਹਦਾ ਬਈ ਕਿੰਨੇ ਕੁ ਦਾ ਹੋ ਜੂਗਾ ਇਹ?
ਮੈਂ ਮੌਕੇ ਤੇ ਕਰ ਦਿਆਂਗੇ ਜਿਵੇਂ ਕਹੋਗੇ।
ਕਰ ਦੋਗੇ ਪੰਜ ਦਸ ਹਜ਼ਾਰ?
ਹਾਂ, ਕਰ ਦਿਆਂਗੇ, ਕਰ ਦਿਆਂਗੇ।
ਠੀਕ ਆ ਜੀ, ਡੇਢ ਡੂੜ ਤੇ ਬਿ- ਮਿਲ ਜੂ ਬਈ ਇਹ। ਤੇਰਾ ਦੋ ਸੌ ਪੈਂਹਠ ਡੀਆਈ ਸਰਪੰਚ ਵਾਲਾ, ਇਹਦੇ ਫੋਨ ਵੀ ਬਹੁਤ ਆਉਂਦੇ ਹੋਣਗੇ ਨਾ ਬਈ?
ਫੋਨ ਬਥੇਰੇ ਆਉਂਦੇ ਜੀ ਇਹਦੇ ਇਹ।
ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਆ ਜੀ।
ਠੀਕ ਆ ਜੀ, ਕੰਡੀਸ਼ਨ ਦਾ ਵੀ ਚੰਗਾ ਪਿਆ ਟਰੈਕਟਰ ਆ।
ਹਾਂਜੀ। ਸਾਰਾ ਰਹਿਣ ਵਾਲੀ ਜਿੰਨਾ ਹੈ।
ਪੈਂਤੀ ਵਾਲੇ ਬਾਰੇ ਕਿੰਨੇ ਮਾਡਲ ਹੈ ਜੀ ਇਹ?
ਇਹ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਮਾਡਲ ਹੈ।
ਹਾਂਜੀ।
ਨੰਬਰ ਇਹਦਾ ਜੀ?
ਪੰਜਾਬ ਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਇਹ ਟਾਇਰ ਤਾਂ ਨੱਬੇ ਪੈਸੇ ਪਈ ਜੀ।
ਚੌਕੜਾ ਨੱਬੇ ਪੈਸੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾਂ ਨੂੰ। ਅੱਜ ਪਹੁੰਚਿਆ ਭੋਲੇ ਵੀਰ ਕੋਲੇ, ਭੋਲੇ ਦੇ ਪਿੰਡ ਜੋਧਪੁਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਕਿੰਨੇ ਟਰੈਕਟਰ ਲੈ ਕੇ ਆਏ ਹੋ ਜੀ ਅੱਜ?
ਅੱਜ ਤਾਂ ਵੀਰੇ ਚਾਰ ਟਰੈਕਟਰ ਨੇ।
ਠੀਕ ਆ ਜੀ।
ਹਾਂਜੀ।
ਮਤਲਬ ਆਪਾਂ ਉਨੇ ਕੁ ਟਰੈਕਟਰ ਹੀ ਲਿਆਉਣੇ ਜਿੰਨੇ ਕੁ ਲੰਘ ਜਾਂਦੇ ਆ।
ਬਾਹਰ ਲੰਘ ਜਾਂਦੇ, ਹਾਂ, ਬਸ ਗੱਲ ਤਾਂ।
ਬਾਹਲਾ ਦਿਨ ਨਹੀਂ ਖੜਾਉਂਦੇ ਨਾ?
ਨਾ ਨਾ, ਬਸ।
ਦਸ ਕੁ ਦਿਨਾਂ 'ਚ ਹੀ ਬਦਲ ਜਾਂਦੇ ਆ।
ਬਦਲ ਜਾਂਦੇ ਟਰੈਕਟਰ, ਉਹਦੇ ਵੀਡੀਓ ਪਾਈ ਸੀ, ਉਹਦੇ ਸਾਰੀ ਹੋਰ ਸੀ।
ਠੀਕ ਆ ਜੀ।
ਹਮ।
ਤੇ ਜ਼ਿਆਦਾਤਰ ਸਵਰਾਜ ਹੀ ਹੁੰਦੇ ਆ ਨਾ ਬਾਈ?
ਸਵਰਾਜ ਵੱਧ ਤੋਂ ਵੱਧ ਜੀ।
ਠੀਕ ਆ ਜੀ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਪੈਂਤੀ ਵਾਲੇ ਬਾਰੇ। ਕਿੰਨੇ ਮਾਡਲ ਹੈ ਜੀ ਇਹ?
ਇਹ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਮਾਡਲ ਹੈ।
ਹਾਂਜੀ।
ਨੰਬਰ ਇਹਦਾ ਜੀ?
ਪੰਜਾਬ ਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਇਹ ਟਾਇਰ ਤਾਂ ਨੱਬੇ ਪੈਸੇ ਪਈ ਜੀ।
ਚੌਕੜਾ ਨੱਬੇ ਪੈਸੇ ਆ। ਬਾਈਕ ਵਾਲੇ ਬਾਰਾਂ ਵਾਲੇ ਬਈ ਟਾਇਰ ਪਏ ਆ ਬਿਲਕੁਲ ਨੱਬੇ ਪਚਾਨਵੇਂ ਪੈਸੇ ਤੇ ਬਾਹਰ ਪੰਪ ਚ ਆ ਗਿਆ।
ਬਾਹਰ ਪੰਪ ਜਾ ਗਿਆ ਜੀ।
ਠੀਕ ਆ ਜੀ। ਛਤਰੀ ਸੁਤਰੀ ਨਵੀਂ ਲੱਗੀ ਆ ਬਈ ਟਰੈਕਟਰ ਦੇ। ਕੁੱਲ ਮਿਲਾ ਕੇ ਤੁਹਾਨੂੰ ਘਰੇ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂਜੀ, ਕੋਈ ਉਹ ਨਹੀਂ ਹੈ।
ਠੀਕ ਆ ਜੀ। ਕਾਪੀ ਕਾ ਜਾਂਦਾ ਜੀ?
ਐਨ ਪੂਰਾ ਓਕੇ ਜੀ।
ਠੀਕ ਆ ਜੀ। ਪੀਬੀ ਬਵੰਜਾ, ਅਠਾਨਵੇਂ ਮਾਡਲ, ਡਿਮਾਂਡ ਇਹਦੀ ਜੀ?
ਹਾਂਜੀ। ਇਹਦੀ ਇੱਕ ਲੱਖ ਪਝੱਤਰ ਹਜ਼ਾਰ ਜੀ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਠੀਕ ਆ ਜੀ। ਇੰਜਨ ਗੇਅਰ ਦਾ ਕਿਵੇਂ ਰਹੂ ਬਈ?
ਸਾਰਾ ਓਕੇ ਵੀਰੇ, ਬਹੁਤ ਵਧੀਆ ਹੈ।
ਠੀਕ ਆ ਜੀ। ਬਾਕੀ ਮਾਣ ਤਾਨ ਹੋ ਜੂ ਬਈ?
ਹਾਂਜੀ, ਮੌਕੇ ਤੇ ਕਰ ਦਾਂਗੇ ਮਾਣ ਤਾਨ, ਕੋਈ ਇਹੋ ਜਿਹੀ ਗੱਲ।
ਠੀਕ ਆ ਜੀ।
ਹਾਂਜੀ।
ਅੱਗੇ ਗੱਲਬਾਤ ਕਰਦੇ ਆਂ ਜੀ ਮਹਿੰਦਰਾ ਦੋ ਸੌ ਪੈਂਹਠ ਡੀਆਈ ਸਰਪੰਚ ਵਾਲਾ। ਇਹਦੇ ਫੋਨ ਵੀ ਬਹੁਤ ਆਉਂਦੇ ਹੋਣਗੇ ਨਾ ਬਾਈ?
ਫੋਨ ਬਥੇਰੇ ਆਉਂਦੇ ਜੀ ਇਹਦੇ ਇਹ।
ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ।
ਕੰਡੀਸ਼ਨ ਦਾ ਵੀ ਚੰਗਾ ਪਿਆ ਟਰੈਕਟਰ।
ਸਾਰਾ ਰਹਿਣ ਵਾਲੀ ਜਿੰਨਾ ਹੈਗਾ ਜੀ।
ਓਰੀਜਨਲ ਰੰਗ ਪੇਂਟ ਦਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਟਾਇਰ ਜੀ ਇਹਦੇ?
ਟਾਇਰ ਤਾਂ ਪਏ ਨੱਬੇ ਪਚਾਨਵੇਂ ਪਏ ਪਏ।
ਕੰਪਨੀ ਦੇ ਟਾਇਰ ਆ ਵਧੀਆ।
ਹਾਂਜੀ, ਹਾਂਜੀ ਹਾਂਜੀ।
ਅਪੋਲੋ ਦੇ ਬਾਰਾਂ ਵਾਲੇ। ਠੀਕ ਆ ਜੀ। ਤੇ ਇਹ ਆ ਗਿਆ ਜੀ ਮਾਡਲ?
ਮਾਡਲ ਇਹ ਆ ਗਿਆ ਜੀ ਦੋ ਹਜ਼ਾਰ ਦੋ ਜੀ।
ਦੋ ਹਜ਼ਾਰ ਦੋ। ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹਦੀ ਦੋ ਲੱਖ ਪੱਚੀ ਹਜ਼ਾਰ ਜੀ।
ਦੋ ਲੱਖ ਪੱਚੀ ਹਜ਼ਾਰ। ਛਤਰੀ ਇਹਦੀ ਵੀ ਨਵੀਂ ਆ।
ਸਾਰਾ, ਹਾਂਜੀ ਹਾਂ, ਇਹ ਵੀ ਬਹੁਤ ਵਧੀਆ।
ਠੀਕ ਆ ਜੀ। ਬੰਪਰ ਬੰਪਰ ਵੀ ਵਧੀਆ ਲੱਗਾ ਬਈ ਟਰੈਕਟਰ ਦੇ। ਬਾਕੀ ਜਿੰਨੇ ਰੇਟ ਦੱਸਿਆ ਬਈ ਮਾਣ ਤਾਨ ਕਰ ਦੋਗੇ ਮਾੜਾ ਮੋਟਾ?
ਹਾਂ, ਮੌਕੇ ਤੇ ਹੋ ਜੂ, ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਗੇ ਗੱਲਬਾਤ ਕਰਦੇ ਆਂ ਜੀ ਸਵਰਾਜ ਅੱਠ ਪਚਵੰਜਾ ਬਾਰੇ।
ਇੱਥੋਂ ਜੇ ਸਵਰਾਜ ਅੱਠ ਪਚਵੰਜਾ ਦਾ ਕਹਿ ਦਈਏ ਜਨਮ ਹੋਇਆ ਸੀ ਨਾ ਜੀ?
ਹਾਂਜੀ।
ਇਦੋਂ ਬਾਅਦ ਆਉਣ ਲੱਗਿਆ ਦੂਜੇ ਟਮਾਟਰੀ ਟਮੂਟਰੀ ਦਾ।
ਹਾਂਜੀ। ਟਮਾਟਰੀ ਤਾਂ ਆਉਣ ਲੱਗਾ ਜੀ ਇਹ ਨੜਿੰਨਵੇਂ ਅਠਾਨਵੇਂ ਚ ਇਹ ਬਦਲ ਗਏ ਜੀ।
ਸਾਰਿਆਂ ਤੋਂ ਪਹਿਲਾਂ ਇਹੀ ਆਈ ਸੀ ਬਈ?
ਇਹੀ, ਹਾਂਜੀ, ਇਹੀ ਹੈ ਜੀ।
ਸੱਤ ਸੌ ਪੈਂਤੀ ਤੋਂ ਬਾਅਦ ਇਹ ਬਈ ਅੱਠ ਪਚਵੰਜਾ ਆ ਗਿਆ ਜੀ।
ਬਸ ਇਹ- ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦੇ ਜ਼ੋਰ ਫੁੱਲ ਮਾਰਦਾ ਹਨਾ ਨਵਿਆਂ ਦੇ ਬਰੋਬਰ।
ਜ਼ੋਰ ਨੂੰ ਹਾਂਜੀ। ਪੂਰਾ ਵਧੀਆ ਜੀ।
ਡਬਲ ਕਲੱਚ ਆ ਬਈ ਇਹ?
ਡਬਲ ਕਲੱਚ ਆ ਵੀਰੇ, ਛੇ ਚਰੀ ਆ, ਪੰਪ ਬਾਹਰ ਹੈ।
ਠੀਕ ਆ ਜੀ, ਬਾਹਰ ਪੰਪ ਵਾਲਾ।
ਹਾਂਜੀ ਹਾਂਜੀ।
ਤੇ ਵੱਡੀ ਗੱਲ ਬਈ ਪੰਜਾਬ ਨੰਬਰ ਟਰੈਕਟਰ ਆ।
ਪੰਜਾਬ ਨੰਬਰ।
ਟਾਇਰਾਂ ਦੀ ਕੰਡੀਸ਼ਨ ਜੀ ਇਹਦੀ?
ਬਾ ਪੰਜਾਹ ਪੈਸੇ ਮੰਨ ਕੇ ਚੱਲ ਪੋ ਯਾਰ।
ਠੀਕ ਆ ਜੀ, ਪੰਜਾਹ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆਈ ਹੈ ਟਰੈਕਟਰ ਦੀ।
ਹਾਂਜੀ
ਬਾਕੀ ਪੁਰਾਣਾ ਲੋਹਾ ਪੂਰਾ ਤਕੜਾ ਹੁੰਦਾ ਜੀ।
ਹਾਂਜੀ, ਤਕੜਾ ਜੀ, ਹਾਂਜੀ, ਵਧੀਆ ਵਧੀਆ ਕੋਈ ਉਹ ਨਹੀਂ।
ਇੰਜਣ ਵੀ, ਇੰਜਣ ਕਿਹੜਾ ਇਹ ਚ?
ਬਸ ਇੰਜਣ ਬਾਹ ਕੇ ਲੈ ਕੇ ਜਾਵੇ ਜੀ, ਪੂਨੇ ਵਾਲਾ ਇੰਜਣ ਹੈ।
ਠੀਕ ਆ ਜੀ, ਉਨੇ ਵਾਲਾ ਕਿਰਲੋਸਕਰ ਵਾਲਾ।
ਹੂੰ। ਹਾਂਜੀ।
ਠੀਕ ਆ, ਇਹਦੀ ਡਿਮਾਂਡ ਜੀ ਪਚਾਨਵੇਂ ਮਾਡਲ ਦੀ?
ਇਹਦੀ ਇੱਕ ਲੱਖ ਬਾਹਠ ਹਜ਼ਾਰ ਰੁਪਏ ਜੀ।
ਇਹਦਾ ਵੀ ਕਿੰਨੇ ਕੁ ਦਾ ਹੋ ਜੂਗਾ ਜੀ?
ਮੈਂ ਮੌਕੇ ਤੇ ਕਰ ਦਿਆਂਗੇ ਜਿਵੇਂ ਕਹੋਗੇ। ਇਹਦੀ ਹਾਂ, ਕਰ ਦਿਆਂਗੇ, ਕਰ ਦਿਆਂਗੇ।
ਕਰ ਦੋਗੇ ਪੰਜ ਦਸ ਹਜ਼ਾਰ? ਠੀਕ ਆ ਜੀ, ਡੇਢ ਡੂਢ ਤੇ ਵਿਕ- ਮਿਲ ਜੂ ਬਈ ਇਹ। ਅੱਗੇ ਆ ਗਿਆ ਜੀ ਸੱਤ ਸੌ ਪੈਂਤੀ ਸਿੰਗਲ ਸਟਾਰ ਡੀਲਕਸ ਮਾਡਲ ਵਾਲਾ। ਇਹ ਕਹਿ ਦਈਏ ਵੀ ਫੁੱਲ ਚੰਗਾ ਟਰੈਕਟਰ ਆ, ਪੂਰੀ ਵਧੀਆ ਕੰਡੀਸ਼ਨ ਦਾ। ਰੰਗ ਪੇਂਟ ਵੀ ਲਿਸ਼ਕਾ ਮਾਰਦਾ ਟਰੈਕਟਰ ਦਾ। ਕੰਡੀਸ਼ਨ ਦੇਖਣ ਨੂੰ ਬਾਰਾਂ ਤੇਰਾਂ ਮਾਡਲ ਦੀ ਲੱਗਦੀ ਆ, ਪਰ ਹੈ ਕਿੰਨੇ ਮਾਡਲ ਹੈ ਜੀ?
ਹਾਂਜੀ। ਇਹ ਅਠਾਨਵੇਂ, ਇਹ ਹੈਗਾ ਜੀ ਦੋ ਹਜ਼ਾਰ ਅੱਠ ਮਾਡਲ ਜੀ।
ਦੋ ਹਜ਼ਾਰ ਅੱਠ ਮਾਡਲ ਆ ਬਈ, ਚੌਕੜਾ ਟਾਇਰਾਂ ਦੀ ਨਵਾਂ, ਮਾਰਕਾ ਵੀ ਖੜਾ ਜੇਕੇ ਦਾ ਫਰੰਟ ਤੇ।
ਹਾਂਜੀ। ਜਮਾ ਆ ਬਰਨਾਲੇ ਪੈ ਕੇ ਪਿੰਡ ਹੀ ਆਏ ਨੇ ਜੀ।
ਠੀਕ ਆ।
ਹਾਂਜੀ।
ਫਿਰ ਤਾਂ ਆਪਾਂ ਕਹਿ ਦਈਏ ਵੀ ਥੋੜਾ ਹੀ ਚੱਲਿਆ ਬਸ ਪੰਜ ਦਸ ਕਿਲੋਮੀਟਰ ਹੀ।
ਹੂੰ। ਬਸ ਜੀ।
ਠੀਕ ਆ, ਬਿਲ ਬੁਲ ਮਿਲ ਜਾਣਗੇ?
ਬਿੱਲ ਬਿੱਲ ਮਿਲ ਜਾਣਗੇ ਜੀ, ਬਿੱਲ ਬੁੱਲ। ਹਾਂ, ਚੌਕੜੇ ਦਾ, ਹਾਂਜੀ ਹਾਂਜੀ।
ਚੌਕੜੇ ਦਾ ਬਿੱਲ ਮਿਲ ਜੂ ਬਈ ਤੁਹਾਨੂੰ। ਫਰੰਟ ਵਾਲੇ ਟਾਇਰ ਵੀ ਜਿਹੜੇ ਹੁਣ ਚੱਲਦੇ ਆ ਉਹ ਪਾਏ ਹੋਏ ਆ ਰੇਡੀਅਲ।
ਹਾਂਜੀ।
ਠੀਕ ਆ ਜੀ, ਇਹਦਾ ਨੰਬਰ ਵੀ ਟਰੈਕਟਰ ਦਾ?
ਹੂੰ। ਇਹਦਾ ਨੰਬਰ ਹਰਿਆਣਾ ਵੀਰੇ।
ਹਰਿਆਣੇ ਦਾ ਨੰਬਰ ਆ।
ਹਾਂਜੀ।
ਠੀਕ ਆ ਜੀ, ਡਿਮਾਂਡ ਵਗੈਰਾ ਇਹਦੀ ਜੀ?
ਇਹਦੀ ਹੈਗੀ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ।
ਪੈਂਹਠ। ਹਾਂਜੀ।
ਮਾਣ ਤਾਣ ਕਰੋਗੇ ਬਈ?
ਹਾਂਜੀ ਹਾਂਜੀ, ਮੌਕੇ ਤੇ ਕਰਾਂਗੇ ਲਾਜ਼ਮੀ ਤੌਰ ਤੇ।
ਠੀਕ ਆ ਜੀ, ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਬਸ ਜਾਈ ਜਾਂਦਾ ਜਾਈ ਜਾਂਦੇ ਜਾਈ ਜਾਂਦੇ ਹਾਂ।
ਆਈ ਜਾਂਦੇ ਜਾਈ ਜਾਂਦੇ, ਜ਼ਿਆਦਾਤਰ ਸਵਰਾਜ ਹੀ ਰੱਖਦੇ ਹੋ ਬਈ?
ਬਸ ਸਵਰਾਜ ਹੀ ਵੱਧ ਰੱਖੀਦਾ ਜੀ।
ਠੀਕ ਆ ਜੀ, ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਨਵੇਂ ਤੇ ਆਪਣਾ ਕੰਟੈਕਟ ਨੰਬਰ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ। ਠੀਕ ਆ ਜੀ।
ਬਰਨਾਲੇ ਦੇ ਕੋਲ ਹੀ ਆਪਣਾ ਪਿੰਡ ਆ ਗਿਆ ਜੀ।
ਜੋਧਪੁਰ।
ਜੋਧਪੁਰ, ਹਾਂਜੀ।
ਬਰਨਾਲੇ ਤੋਂ ਪੰਜ ਦਸ ਕਿਲੋਮੀਟਰ ਹੈ।
ਬਸ ਸੱਤ ਅੱਠ ਕਿਲੋਮੀਟਰ ਹੈਗਾ ਜੀ, ਹਾਂਜੀ।
ਠੀਕ ਆ ਜੀ, ਸਕਰੀਨ ਤੇ ਜੀ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।